ਕਚਹਿਰੀਆਂ 'ਚ ਮੈਂ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਰਿਸ਼ਵਤ ਰੁਕੀ ਹੋਣੀ, ਹਜੇ ਵੀ ਹੋਣਗੇ ਉਹ ਖੂਨ 'ਚ, ਜਿਨ੍ਹਾਂ ਦੇ ਖੂਨ 'ਚ ਹੁੰਦਾ ਨਾ। ਅੱਛਾ, ਕਈ ਵਾਰੀ ਆਪਣੇ ਵੀ ਖੂਨ 'ਚ ਆ ਗਿਆ, ਹੁਣ ਇੰਨੇ ਸਾਲ ਹੋ ਗਏ ਨਾ। ਉਹ ਕਿਤੇ ਇੱਕ ਤਹਿਸੀਲ 'ਚ ਕੋਈ ਚੰਗਾ ਤਹਿਸੀਲਦਾਰ ਲਾਤਾ ਵੀ ਇਮਾਨਦਾਰ ਸੀ, ਪੈਸੇ ਨਹੀਂ ਲੈਂਦਾ ਸੀ। ਬਜ਼ੁਰਗ ਗਿਆ ਰਜਿਸਟਰੀ ਕਰਾਉਣ, ਉਹਨੇ ਰਜਿਸਟਰੀ ਕੀਤੀ, ਬਾਪੂ ਨੇ ਟੇਬਲ ਦੇ ਥੱਲੋਂ ਦੀ ਦਸ ਹਜ਼ਾਰ ਰੁਪਈਆ ਫੜਾਤਾ। ਉਹ ਤਹਿਸੀਲਦਾਰ ਕਹਿੰਦਾ, ਬਾਬਾ ਜੀ ਇਹ ਨਹੀਂ ਚੱਲਣਾ। ਕਹਿੰਦਾ, ਅੱਛਾ ਜੀ, ਵੱਧ ਗਿਆ ਰੇਟ, ਕਿੰਨੇ ਦੇਵਾਂ? ਕਹਿੰਦਾ, ਬਾਬਾ ਜੀ ਇਹ ਪੈਸੇ ਨਹੀਂ ਲੱਗਦੇ, ਰਜਿਸਟਰੀ ਹੋ ਗਈ ਤੁਹਾਡੀ, ਗੌਰਮੈਂਟ ਸਾਨੂੰ ਐਸੇ ਕੰਮ ਦੀ ਤਨਖਾਹ ਦਿੰਦੀ ਹੈ, ਰਜਿਸਟਰੀ ਤੁਹਾਡੀ ਹੋ ਗਈ, ਚਲੋ ਸ਼ਾਬਾਸ਼। ਉਹ ਕਹਿੰਦਾ ਤਹਿਸੀਲਦਾਰ ਨੂੰ ਕਹਿੰਦਾ, ਪੁੱਤ ਦੋ ਕੁ ਮਹੀਨੇ ਪਹਿਲਾਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਤੇਰੀ ਥਾਂ ਤੇ ਕੋਈ ਹੋਰ ਸੀ, ਉਦੋਂ ਤਾਂ ਦਸ ਹਜ਼ਾਰ ਹੀ ਲੱਗਿਆ ਸੀ, ਦੱਸ ਦੇ ਫਿਰ ਹੁਣ ਕਿੰਨੇ ਲੱਗਣਗੇ? ਉਹ ਕਹਿੰਦਾ, ਬਾਬਾ ਜੀ ਜਦੋਂ ਤੁਹਾਨੂੰ ਕਹਿ ਤਾ ਕੋਈ ਪੈਸਾ ਨਹੀਂ ਲੱਗੂਗਾ, ਰਜਿਸਟਰੀ ਹੋ ਗਈ, ਜਾਓ। ਬਾਹਰ ਚਲਿਆ ਗਿਆ। ਸਾਰਾ ਦਿਨ ਉਹ ਬਾਪੂ ਕਚਹਿਰੀਆਂ ਦੇ ਬਾਹਰ ਜਿਹੜੇ ਵਸੀਕਾ ਨਵੀਸ ਬੈਠੇ ਹੁੰਦੇ ਆ, ਅਰਜੀ ਉਹਨਾਂ ਨੂੰ ਦਿਖਾਈ ਗਿਆ, ਕਦੇ ਕਿਸੇ ਕੋਲੇ ਕਦੇ ਆਪਣੀ ਰਜਿਸਟਰੀ ਦਿਖਾਈ ਗਿਆ ਉਹਨਾਂ ਨੂੰ। ਕਹਿੰਦਾ, ਯਾਰ ਦੇਖਿਓ ਕੁਝ ਗਲਤ ਤਾਂ ਨਹੀਂ ਹੈਗਾ, ਪੈਸੇ ਨਹੀਂ ਲਏ। ਕਹਿੰਦਾ, ਮੈਥੋਂ ਸਾਨੂੰ ਵੀ ਨਹੀਂ ਐਂ ਲੱਗਦਾ ਹੁਣ ਜੇ ਪੈਸੇ ਨਹੀਂ ਲਏ ਤਾਂ ਕੰਮ ਠੀਕ ਹੋ ਗਿਆ ਹੋਊਗਾ, ਉਹ ਸਾਡੇ ਵੀ ਆ ਗਿਆ ਨਾ ਵਿੱਚ। ਉਹ ਕਹਿੰਦੇ ਠੀਕ ਹੈ। ਕਹਿੰਦਾ, ਯਾਰ ਪੈਸਿਆਂ ਬਿਨਾਂ ਕਿਵੇਂ ਹੋ ਗਈ? ਸੋ ਇਹ ਰੀਤਾਂ ਟੁੱਟਣਗੀਆਂ, ਇਹ ਰੀਤਾਂ ਟੁੱਟਣਗੀਆਂ, ਕਿਉਂਕਿ ਹੁਣ ਜਨਤਾ ਜਿਹੜੀ ਹੈ ਉਹ ਆਪਸ 'ਚ ਇੱਕ ਦੂਜੇ ਤੇ ਸ਼ੱਕ ਕਰਨ ਲਾਤੀ ਸੀ ਵੀ ਤੁਹਾਨੂੰ ਆਹ ਲੁੱਟਦਾ, ਤੁਹਾਨੂੰ ਉਹ ਲੁੱਟਦਾ, ਤੁਹਾਡਾ ਆਹ ਦੁਸ਼ਮਣ ਹੈ, ਆਹ ਸਮਾਜ ਤੁਹਾਡਾ ਦੁਸ਼ਮਣ ਹੈ, ਜੇ ਆਹ ਸਮਾਜ ਆ ਗਿਆ ਤਾਂ ਫਿਰ ਆਹ ਸਮਾਜ ਨੂੰ ਤਾਂ ਐਂ ਕਰ ਦੇਣਗੇ, ਲੜਾਈ ਜਾਂਦੇ ਸਾਨੂੰ ਕਚਹਿਰੀਆਂ 'ਚ। ਮੈਂ ਨਹੀਂ ਕਹਿੰਦਾ ਕਿ ਹੰਡਰਡ ਪਰਸੈਂਟ ਰਿਸ਼ਵਤ ਰੁਕੀ ਹੋਣੀ, ਹਜੇ ਵੀ ਹੋਣਗੇ ਉਹ ਖੂਨ 'ਚ, ਜਿਨ੍ਹਾਂ ਦੇ ਖੂਨ 'ਚ ਹੁੰਦਾ ਨਾ। ਅੱਛਾ, ਕਈ ਵਾਰੀ ਆਪਣੇ ਵੀ ਖੂਨ 'ਚ ਆ ਗਿਆ, ਹੁਣ ਇੰਨੇ ਸਾਲ ਹੋ ਗਏ ਨਾ। ਉਹ ਕਿਤੇ ਇੱਕ ਤਹਿਸੀਲ 'ਚ ਕੋਈ ਚੰਗਾ ਤਹਿਸੀਲਦਾਰ ਲਾਤਾ ਵੀ ਇਮਾਨਦਾਰ ਸੀ, ਪੈਸੇ ਨਹੀਂ ਲੈਂਦਾ ਸੀ। ਬਜ਼ੁਰਗ ਗਿਆ ਰਜਿਸਟਰੀ ਕਰਾਉਣ, ਉਹਨੇ ਰਜਿਸਟਰੀ ਕੀਤੀ, ਬਾਪੂ ਨੇ ਟੇਬਲ ਦੇ ਥੱਲੋਂ ਦੀ ਦਸ ਹਜ਼ਾਰ ਰੁਪਈਆ ਫੜਾਤਾ। ਉਹ ਤਹਿਸੀਲਦਾਰ ਕਹਿੰਦਾ, ਬਾਬਾ ਜੀ ਇਹ ਨਹੀਂ ਚੱਲਣਾ। ਕਹਿੰਦਾ, ਅੱਛਾ ਜੀ, ਵੱਧ ਗਿਆ ਰੇਟ, ਕਿੰਨੇ ਦੇਵਾਂ? ਕਹਿੰਦਾ, ਬਾਬਾ ਜੀ ਇਹ ਪੈਸੇ ਨਹੀਂ ਲੱਗਦੇ, ਰਜਿਸਟਰੀ ਹੋ ਗਈ ਤੁਹਾਡੀ, ਗੌਰਮੈਂਟ ਸਾਨੂੰ ਐਸੇ ਕੰਮ ਦੀ ਤਨਖਾਹ ਦਿੰਦੀ ਹੈ, ਰਜਿਸਟਰੀ ਤੁਹਾਡੀ ਹੋ ਗਈ, ਚਲੋ ਸ਼ਾਬਾਸ਼।
ਉਹ ਕਹਿੰਦਾ, ਤਹਿਸੀਲਦਾਰ ਨੂੰ ਕਹਿੰਦਾ, ਪੁੱਤ ਦੋ ਕੁ ਮਹੀਨੇ ਪਹਿਲਾਂ ਇੰਨੀ ਕੁ ਜ਼ਮੀਨ ਦੀ ਕਰਾਈ ਸੀ, ਉਦੋਂ ਤੇਰੀ ਥਾਂ ਤੇ ਕੋਈ ਹੋਰ ਸੀ, ਉਦੋਂ ਤਾਂ ਦਸ ਹਜ਼ਾਰ ਹੀ ਲੱਗਿਆ ਸੀ, ਦੱਸ ਦੇ ਫਿਰ ਹੁਣ ਕਿੰਨੇ ਲੱਗਣਗੇ? ਉਹ ਕਹਿੰਦਾ, ਬਾਬਾ ਜੀ ਜਦੋਂ ਤੁਹਾਨੂੰ ਕਹਿ ਤਾ ਕੋਈ ਪੈਸਾ ਨਹੀਂ ਲੱਗੂਗਾ, ਰਜਿਸਟਰੀ ਹੋ ਗਈ, ਜਾਓ। ਬਾਹਰ ਚਲਿਆ ਗਿਆ। ਸਾਰਾ ਦਿਨ ਉਹ ਬਾਪੂ ਕਚਹਿਰੀਆਂ ਦੇ ਬਾਹਰ ਜਿਹੜੇ ਵਸੀਕਾ ਨਵੀਸ ਬੈਠੇ ਹੁੰਦੇ ਆ, ਅਰਜੀ ਉਹਨਾਂ ਨੂੰ ਦਿਖਾਈ ਗਿਆ, ਕਦੇ ਕਿਸੇ ਕੋਲੇ, ਕਦੇ ਆਪਣੀ ਰਜਿਸਟਰੀ ਦਿਖਾਈ ਗਿਆ ਉਹਨਾਂ ਨੂੰ। ਕਹਿੰਦਾ, ਯਾਰ ਦੇਖਿਓ ਕੁਝ ਗਲਤ ਤਾਂ ਨਹੀਂ ਹੈਗਾ, ਪੈਸੇ ਨਹੀਂ ਲਏ ਕਹਿੰਦਾ ਮੈਥੋਂ। ਸਾਨੂੰ ਵੀ ਨਹੀਂ ਐ ਲੱਗਦਾ ਹੁਣ ਜੇ ਪੈਸੇ ਨਹੀਂ ਲਏ ਤਾਂ ਕੰਮ ਠੀਕ ਹੋ ਗਿਆ ਹੋਊਗਾ, ਕਿਉਂਕਿ ਸਾਡੇ ਵੀ ਆ ਗਿਆ ਨਾ ਵਿੱਚ। ਉਹ ਕਹਿੰਦੇ ਠੀਕ ਹੈ। ਕਹਿੰਦਾ ਯਾਰ ਪੈਸਿਆਂ ਬਿਨਾਂ ਕਿਵੇਂ ਹੋ ਗਈ? ਸੋ ਇਹ ਰੀਤਾਂ ਟੁੱਟਣਗੀਆਂ, ਇਹ ਰੀਤਾਂ ਟੁੱਟਣਗੀਆਂ, ਕਿਉਂਕਿ ਹੁਣ ਜਨਤਾ ਜਿਹੜੀ ਹੈ ਉਹ ਆਪਸ 'ਚ ਇੱਕ ਦੂਜੇ ਤੇ ਸ਼ੱਕ ਕਰਨ ਲਾਤੀ ਸੀ ਵੀ ਤੁਹਾਨੂੰ ਆਹ ਲੁੱਟਦਾ, ਤੁਹਾਨੂੰ ਉਹ ਲੁੱਟਦਾ, ਤੁਹਾਡਾ ਆਹ ਦੁਸ਼ਮਣ ਹੈ, ਆਹ ਸਮਾਜ ਤੁਹਾਡਾ ਦੁਸ਼ਮਣ ਹੈ, ਜੇ ਆਹ ਸਮਾਜ ਆ ਗਿਆ ਤਾਂ ਫਿਰ ਆਹ ਸਮਾਜ ਨੂੰ ਤਾਂ ਐਂ ਕਰ ਦੇਣਗੇ, ਲੜਾਈ ਜਾਂਦੇ ਸਾਨੂੰ।